ਰੋ ਪੈਣੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੈ ਪੀਮ ਜੈ ਭਾਰਤ ਅੱਜ ਸੰਗਰੂਰ ਜ਼ਿਲ੍ਹੇ ਦੇ ਸੋਈਆਂ ਪਿੰਡ ਵਿੱਚ 900 ਈਕੜ ਜ਼ਮੀਨ ਜਿਹਦੇ ਤੇ ਬੇਜਮੀਨੇ ਲੋਕ ਜਿਨ੍ਹਾਂ ਨੂੰ ਹਜ਼ਾਰਾਂ ਸਾਲਾਂ ਤੋਂ ਇਸ ਧਰਤੀ ਤੇ ਜ਼ਮੀਨ ਤੋਂ ਦੂਰ ਰੱਖਿਆ ਗਿਆ ਉਹਨਾਂ ਨੇ ਇੱਛਾ ਪ੍ਰਗਟ ਕੀਤੀ ਕਿ ਇਹ ਜ਼ਮੀਨ ਦੀ ਮਾਲਕੀ ਸਾਨੂੰ ਮਿਲਣੀ ਚਾਹੀਦੀ ਹੈ ਲੇਕਿਨ ਪੰਜਾਬ ਦੀ ਸਰਕਾਰ ਨੇ 2000 ਪੁਲਿਸ ਕਰਮਚਾਰੀਆਂ ਨੂੰ ਲਗਾ ਕੇ ਕਿਰਤੀ ਕਾਮੇ ਬੇਜ਼ਮੀਨੇ ਲੋਕ ਜ਼ਮੀਨ ਹਾਸਲ ਨਾ ਕਰ ਸਕਣ ਆਪਣੀ क्रूअल ਔਰ ਫਿਊਡਲ ਮਾਈਂਡ ਦਾ ਸਬੂਤ ਦਿੰਦਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇਹ ਐਕਸ਼ਨ ਸਮੰਤਵਾਦੀ ਐਕਸ਼ਨ ਹੈ ਔਰ ਸਮੰਤਵਾਦੀ ਅਤੇ ਜ਼ਾਬਰ ਨੀਤੀ ਦੇ ਆਧਾਰ ਤੇ ਸਰਕਾਰ ਜਿਹੜੀ ਆ ਉਹ ਆਪਣਾ ਉਸ ਨੀਤੀ ਦੇ ਆਧਾਰ ਤੇ ਅੱਗੇ ਵੱਧ ਰਹੀ ਬਹੁਤ ਲੋਕਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਬਹੁਜਨ ਸਮਾਜ ਪਾਰਟੀ ਸਰਕਾਰ ਦੇ ਇਸ ਜ਼ਾਬਰ ਰਵਈਏ ਦੀ ਨਿੰਦਾ ਕਰਦੀ ਹੈ। ਔਰ ਪੰਜਾਬ ਸਰਕਾਰ ਜਿਹੜੀ ਲੋਕਸ਼ਾਹੀ ਨੂੰ ਦਬਾ ਕੇ ਪੁਲਿਸ ਤੰਤਰ ਵੱਲ ਨੂੰ ਵੱਧ ਰਹੀ ਹੈ। ਜਨਤੰਤਰ ਨੂੰ ਰੱਦ ਕਰਕੇ ਪੁਲਿਸ ਤੰਤਰ ਨੂੰ ਇੰਪੋਜ਼ ਕਰ ਰਹੀ ਹੈ ਪੰਜਾਬ ਦੇ ਉੱਪਰ। ਬਹੁਜਨ ਸਮਾਜ ਪਾਰਟੀ ਜਿੱਥੇ ਸਰਕਾਰ ਦੇ ਇਸ ਰੋਲ ਨੂੰ ਅਸੀਂ ਕੰਡਮ ਕਰਦੇ ਹਾਂ। ਕੁੱਥੇ ਅਸੀਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਉਹ ਆਪਣੀ ਸਮੰਤੀ ਅਤੇ ਜਾਬਰ ਨੀਤੀ 'ਚ ਤੁਰੰਤ ਤਬਦੀਲੀ ਕਰੇ ਅਤੇ ਸਰਕਾਰੀ ਜ਼ਮੀਨ ਜਿਹੜੀ ਆ ਉਹ ਬੇਜ਼ਮੀਨੇ ਗਰੀਬਾਂ 'ਚ ਵੰਡੀ ਜਾਵੇ ਖਾਸ ਕਰਕੇ ਪੰਜਾਬ ਦੇ ਅੰਦਰ ਦਲਤਾਂ ਦੀ ਜੋ ਹਾਲਤ ਹੈ ਪਾਉਣੇ 6% ਜ਼ਮੀਨ ਹੈ ਪੰਜਾਬ ਦੇ ਦਲਤਾਂ ਦੇ ਕੋਲ ਜਿਹੜੇ ਜਿਨ੍ਹਾਂ ਦੀ ਆਬਾਦੀ 35-40% ਔਰ ਇਸੇ ਤਰ੍ਹਾਂ OBC ਦਾ ਹਾਲ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਉੱਤਰ ਪ੍ਰਦੇਸ਼ ਵਿੱਚ ਬੌਧਜਨ ਸਮਾਜ પાર્ટી ਦੀ ਜਦੋਂ ਸਰਕਾਰ ਬਣੀ ਸੀ ਪੈਨ ਕੁਮਾਰੀ ਮਾਇਵਤੀ ਜੀ ਮੁੱਖ ਮੰਤਰੀ ਬਣੇ ਸੀ ਤਾਂ ਲੱਖਾਂ ਏਕੜ ਜ਼ਮੀਨ ਬੇਜ਼ਮੀਨੇ ਗਰੀਬਾਂ 'ਚ ਵੰਡੀ ਗਈ ਮੁਫਤ ਤਾਂ ਇਹ BSP ਦਾ ਇੱਕ ਅੰਦੋਲਨ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ہماری ਇਸ ਕਰਕੇ ਮੈਂ ਗੁਜਾਰਿਸ਼ ਕਰਨੀ ਚਾਹਾਂਗਾ ਸਾਰੇ ਪੰਜਾਬੀਆਂ ਕਿ ਜਿਸ ਤਰ੍ਹਾਂ ਉੱਤਰ ਪ੍ਰਦੇਸ਼ ਦੇ ਬੇਜ਼ਮੀਨੇ ਗਰੀਬਾਂ ਨੇ ਆਪਣੇ ਅੰਦਰ ਚੇਤਨਾ ਪੈਦਾ ਕੀਤੀ ਬੌਧਨ ਸਮਾਜ ਪਾਰਟੀ ਦੇ ਨੀਲੇ ਝੰਡੇ ਨਾਲ ਆਪਣੇ ਭਵਿੱਖ ਨੂੰ ਜੋੜਿਆ ਹਾਥੀ ਨਾਲ ਆਪਣੇ ਭਵਿੱਖ ਨੂੰ ਜੋੜ ਕੇ ਉਹ ਸੰਗਠਿਤ ਹੋਏ ਜੁਪੀ ਚ ਆਪਣੀ ਸਰਕਾਰ ਬਣਾਈ ਔਰ ਬੇਜਮੀਨੇ ਗਰੀਬਾਂ ਨੂੰ ਫਿਰ ਜ਼ਮੀਨ ਵੰਡਣ ਦਾ ਕੰਮ ਪੈ ਕੁਮਾਰੀ ਮਾਇਆ ਭਤੀਜੀ ਨੇ ਭਾਜਪਾ ਸਮਾਜ ਪਾਰਟੀ ਨੇ ਕੀਤਾ ਇਸੇ ਤਰੀਕੇ ਨਾਲ ਪੰਜਾਬ ਚ ਸਰਕਾਰੀ ਪਈਆਂ ਖਾਲੀ ਜ਼ਮੀਨਾਂ ਜਿਹੜੀਆਂ ਉਹ ਭਾਜਪਾ ਸਮਾਜ ਪਾਰਟੀ ਪੰਜਾਬ ਦੇ ਵਿੱਚ ਸੱਤਾ ਹਾਸਲ ਕਰਕੇ ਬੇਜਮੀਨੇ ਗਰੀਬਾਂ ਚ ਜੁਪੀ ਦੇ ਪੈਟਰਨ ਤੇ ਵੰਡੂਗੀ ਇਸ ਕਰਕੇ ਸਮੂਹ ਪੰਜਾਬੀਆਂ ਨੂੰ ਮੇਰਾ ਸੱਦਾ ਆਓ ਅਪਰ ਰਾਜਨੀਤਿਕ ਤੌਰ ਤੇ ਵੀ ਸੰਗਠਿਤ ਹੋਈਏ ਔਰ ਪੰਜਾਬ ਸਰਕਾਰ ਨੂੰ ਮੇਰਾ ਕਹਿਣਾ ਕਿ ਜਿੰਨੇ ਵੀ ਜਮੀਨ ਪ੍ਰਾਪਤੀ ਦੇ ਸੰਘਰਸ਼ ਕਰਨ ਵਾਲੇ ਮੇਰੇ ਵੀਰ ਜਾਂ ਭੈਣ ਕੋਈ ਗ੍ਰਿਫਤਾਰ ਜਿੰਨੇ ਵੀ ਕੀਤੇ ਸਰਕਾਰ ਬਿਨਾਂ ਸ਼ਰਤ ਤੁਰੰਤ ਰਿਹਾ ਕਰੇ ਉਹਨਾਂ ਨੂੰ ਨਹੀਂ ਤਾਂ ਬੌਝਨ ਸਮਾਜ ਪਾਰਟੀ ਇਹ ਸਰਕਾਰੀ ਜ਼ਬਰ ਚੁੱਪਚਾਪ ਨਹੀਂ ਦੇਖੇਗੀ ਜ਼ਰੂਰਤ ਪਾਣ ਤੇ ਜ਼ਰੂਰਤ ਪੈਂਣ ਤੇ ਬਹੁਜਨ ਸਮਾਜ ਪਾਰਟੀ ਸਰਕਾਰ ਨੂੰ ਮੂੰਹ ਤੋੜਨ ਦਾ ਜਵਾਬ ਦੇਣ ਲਈ ਅਸੀਂ ਸੰਗਰੂਰ ਪਹੁੰਚ ਕੇ ਸਰਕਾਰ ਦੀ ਇਸ ਜਾਵਰ ਨੀਤੀ ਦਾ ਮੁਕਾਬਲਾ ਕਰਾਂਗੇ ਔਰ ਗਰੀਬਾਂ ਨਾਲ ਖੜੇ ਹੋ ਕੇ ਡਟ ਕੇ ਲੜਾਈ ਲੜਾਂਗੇ ਧੰਨਵਾਦ ਜੈਪੀਨ ਜਪਾ